ਜੀ ਇਹ ਫੋਰ ਬਾਈ ਫੋਰ ਆ ਜੀ।
ਹਾਂਜੀ ਬਾਈ।
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਦੋ ਹਜ਼ਾਰ ਬਾਈ ਮਾਡਲ।
ਹਾਂਜੀ, ਇਹ ਇੱਕ ਸੌ ਤੀਹ ਕੁ ਘੰਟੇ ਚੱਲਿਆ। ਦੋ ਹਜ਼ਾਰ ਬਾਈ ਮਾਡਲ ਆ, ਥ੍ਰੀ ਸਪੀਡ ਜੀ, ਚੇਂਜਰ ਵਾਲਾ।
ਵੀਰੇ ਠੀਕ ਹੈ ਵੀਰੇ।
ਹਾਂਜੀ, ਇਹ ਛੇ ਸੌ ਘੰਟਾ ਚੱਲਿਆ ਹੋਇਆ ਟਰੈਕਟਰ।
ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਦੀ ਵੀਡੀਓ ਸਵਾਗਤ ਆ ਤੁਹਾਡਾ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਟਰੈਕਟਰ ਲੈ ਕੇ ਆਏ ਜਿਹੜੇ ਵੀਹ ਤੋਂ ਪੱਚੀ ਟਰੈਕਟਰ ਲੈ ਕੇ ਆਏ ਆ, ਤੇ ਬਾਈ ਜੋਤ ਕੋਲੇ ਖੜੇ ਆ। ਬਾਈ ਸਤਿ ਸ਼੍ਰੀ ਅਕਾਲ, ਹੋਰ ਠੀਕ ਠਾਕ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਂਜੀ ਹਾਂਜੀ ਵੀਰੇ, ਬਹੁਤ ਵਧੀਆ ਠੀਕ।
ਜੋਤ ਵੀਰੇ, ਸਭ ਤੋਂ ਪਹਿਲਾਂ ਸਾਡੇ ਦਰਸ਼ਕਾਂ ਨੂੰ ਜਿਹੜੀ ਲੋਕੇਸ਼ਨ ਆ ਮੇਨ ਉਹ ਦੱਸ ਦਿਓ।
ਆਪਣਾ ਜ਼ਿਲ੍ਹਾ ਲੁਧਿਆਣਾ ਜੀ, ਰਾਏਕੋਟ ਦੇ ਕੋਲ ਆਪਣਾ ਪਿੰਡ ਪੈ ਜਾਂਦਾ ਕਲਸੀਆਂ ਜੀ।
ਜੀ ਬਾਈ। ਜੀ
ਮਲੇਰਕੋਟਲਾ ਰੋਡ ਤੇ ਆ, ਪੰਜ ਛੇ ਕਿਲੋਮੀਟਰ ਤੇ ਕਲਸੀਆਂ ਪਿੰਡ ਪੈਂਦਾ ਵਾ।
ਜੀ। ਤੇ ਬਾਕੀ ਜੋਤ ਵੀਰੇ ਕੋਲੇ ਮਿਲਣਗੇ ਸਾਰੇ ਪੰਜਾਬ ਨੰਬਰ ਟਰੈਕਟਰ, ਬਹੁਤ ਥੋੜੇ ਘੰਟੇ ਚੱਲੇ, ਇੱਕ ਸੌ ਤੀਹ ਘੰਟਾ, ਕੋਈ ਚਾਰ ਸੌ ਪੰਜ ਸੌ, ਵਧੀਆ ਚੰਗੇ ਟਰੈਕਟਰ ਮਿਲਣਗੇ ਫਸਟ ਪਾਰਟੀ ਦੇ।
ਹਾਂਜੀ ਹਾਂਜੀ, ਸਾਰੇ ਪੰਜਾਬ। ਹਾਂਜੀ, ਪਰ
ਜੋਤ ਵੀਰੇ, ਟਰੈਕਟਰ ਕਿੰਨੇ ਨੇ ਅੱਜ ਦੀ ਵੀਡੀਓ ਦੇ ਵਿੱਚ?
ਅੱਜ ਆਪਣੇ ਕੋਲੇ ਪੱਚੀ ਨੇ ਜੀ।
ਪੱਚੀ ਟਰੈਕਟਰ।
ਹਾਂਜੀ, ਪੰਜ ਆਪਣੇ ਬਾਹਰ ਖੜੇ ਨੇ ਜੀ, ਉਹ 'ਚ ਇੱਕ ਜੌਂਡੀਅਰ ਆ ਜੀ, ਲੂਡਰ ਲੱਗਿਆ ਹੋਇਆ ਵਾ ਛੇ ਮਾਡਲ ਐਲ ਟੀ, ਇੱਕ ਅੱਠ ਸੌ ਪੰਜਾਹ ਤਿੰਨ ਮਾਡਲ ਜੀ, ਅੱਠ ਸੌ ਪੰਜਾਹ ਅਠਾਨਵੇਂ ਮਾਡਲ, ਦੋ ਸੱਤ ਸੌ ਪੈਂਤੀ ਨੇ।
ਠੀਕ ਹੈ ਵੀਰੇ। ਠੀਕ ਹੈ ਵੀਰੇ। ਅੱਛਾ, ਠੀਕ ਹੈ ਬਾਈ। ਦੋ ਸੱਤ ਸੌ ਪੈਂਤੀ, ਪੰਜ ਟਰੈਕਟਰ ਬਾਹਰੇ ਖੜੇ ਆ, ਵੀਹ ਟਰੈਕਟਰ ਨੇ ਜਿਹੜੇ ਬਾਈ ਦੇ ਘਰ ਦੇ ਵਿੱਚ ਖੜੇ ਆ।
ਹਾਂਜੀ
ਬਾਕੀ ਬਾਈ ਕਾਪੀ ਕਾਗਜ਼ ਦੀ ਟਰੈਕਟਰਾਂ ਦੀ ਫੁੱਲ ਤਸੱਲੀ ਹੈ। ਬਾਕੀ ਚੰਗੇ ਬਾਡੀ ਲਾਈਨ ਦੇ ਤੇ ਇੰਜਨ ਗੇਅਰ ਦੇ ਚੰਗੇ ਟਰੈਕਟਰ ਹੋਣਗੇ। ਸ਼ੁਰੂਆਤ ਆ ਜਿਹੜੀ ਆਪਾਂ ਟਰੈਕਟਰ ਦੀ ਕਰਦੇ ਆ, ਮਹਿੰਦਰਾ ਨੋਵੋ ਤੋਂ ਕਰ ਦਿੰਦੇ ਆ ਬਾਈ।
ਹਾਂਜੀ ਵੀਰੇ।
ਇਹ ਵੀਰੇ ਫੋਰ ਬਾਈ ਫੋਰ ਆ ਗਿਆ।
ਹਾਂਜੀ, ਇਹ ਫੋਰ ਬਾਈ ਫੋਰ ਆ ਜੀ, ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਹਾਂਜੀ ਬਾਈ। ਦੋ ਹਜ਼ਾਰ ਬਾਈ ਮਾਡਲ,
ਹਾਂਜੀ, ਇਹ ਇੱਕ ਸੌ ਤੀਹ ਕੁ ਘੰਟੇ ਚੱਲਿਆ ਹੋਇਆ ਵੀਰੇ ਸਾਰਾ ਹੀ।
ਇੱਕ ਸੌ ਤੀਹ ਘੰਟੇ ਚੱਲਿਆ ਦੋਸਤੋ, ਚੰਗਾ ਟਰੈਕਟਰ ਪਿਆ ਪੂਰਾ, ਸਾਰਾ ਓਰੀਜਨਲ ਹੈ।
ਹਾਂ, ਸਾਰਾ ਓਰੀਜਨਲ ਆ ਵੀਰੇ, ਜਿੱਥੇ ਮਰਜ਼ੀ ਮੀਟਰ ਚੈੱਕ ਕਰਾਉਣ ਜੀ, ਹਨਾ।
ਠੀਕ ਹੈ, ਯਾਨੀ ਕਿ ਏਜੰਸੀ ਰਿਕਾਰਡ ਚੱਲਿਆ ਇੱਕ ਸੌ ਤੀਹ ਘੰਟੇ।
ਹਾਂਜੀ ਹਾਂਜੀ ਹਾਂ, ਇੱਕ ਸੌ ਤੀਹ ਘੰਟੇ ਹਾਲੇ ਤਾਂ ਵੀਰੇ ਟਾਇਰਾਂ ਤੋਂ ਐਮ ਆਰ ਐਫ ਵੀ ਨਹੀਂ ਘਸਿਆ ਹੈਗਾ ਜੀ।
ਠੀਕ ਹੈ ਵੀਰੇ। ਤੇ ਜੇ ਆਪਾਂ ਰੇਟ ਦੀ ਗੱਲ ਕਰੀਏ ਵੀ ਕਿੰਨੇ ਰੁਪਈਆਂ ਦੇ ਵਿੱਚ ਮਿਲ ਜੂ ਇਹ ਟਰੈਕਟਰ?
ਇਹ ਸਵਾ ਨੌ ਲੱਖ ਰੁਪਏ ਡਿਮਾਂਡ ਆ ਵੀਰ ਜੀ ਇਹਦੀ।
ਠੀਕ ਹੈ ਬਾਈ, ਨੌ ਲੱਖ ਤੇ ਪੱਚੀ ਹਜ਼ਾਰ ਡਿਮਾਂਡ ਆ ਬਾਈ, ਬਾਕੀ ਰੇਟ ਫੋਨ ਤੇ ਹੋ ਜਾਊਗਾ, ਹੈਨਾ?
ਹਾਂਜੀ ਹਾਂਜੀ, ਬਿਲਕੁਲ ਜੀ, ਮੌਕੇ ਤੇ ਆਏ ਆ ਤੇ ਮਾਣ ਤਾਣ ਹੋ ਜ਼ਰੂਰ ਜੀ।
ਠੀਕ ਹੈ ਬਾਈ। ਤੇ ਫਸਟ ਪਾਰਟੀ ਦਾ?
ਹਾਂਜੀ, ਫਸਟ ਪਾਰਟੀ ਦਾ ਵੀਰੇ।
ਠੀਕ ਹੈ। ਤੇ ਅਗਲਾ ਟਰੈਕਟਰ ਕਿਹੜਾ ਦਿਖਾਈਏ ਬਾਈ ਫਿਰ?
ਬਵੰਜਾ ਦਸ ਜੀ, ਫੋਰ ਬਾਈ ਫੋਰ ਜੀ।
ਬਵੰਜਾ ਦਸ, ਇਹ ਕਿੰਨਾ ਮਾਡਲ ਆ ਵੀਰੇ?
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਦੋ ਹਜ਼ਾਰ ਬਾਈ ਮਾਡਲ।
ਹਾਂਜੀ, ਇਹ ਵੀ ਫਸਟ ਪਾਰਟੀ ਦਾ ਜੀ, ਪੰਜਾਬ ਨੰਬਰ ਆ ਤੇ ਗਿਆਰਾਂ ਸੌ ਘੰਟਾ ਚੱਲਿਆ ਹੋਇਆ ਟਰੈਕਟਰ ਇਹ।
ਹਾਂਜੀ ਹਾਂਜੀ। ਗਿਆਰਾਂ ਸੌ ਘੰਟਾ ਚੱਲਿਆ।
ਹਾਂਜੀ, ਇਹਦਾ ਦਸ ਲੱਖ ਰੁਪਈਆ ਜੀ।
ਤੇ ਰੇਟ ਵੀਰੇ? ਦਸ ਲੱਖ ਰੁਪਈਆ।
ਹਾਂਜੀ, ਇਹਦਾ ਦਸ ਲੱਖ ਰੁਪਈਆ ਜੀ।
ਠੀਕ ਹੈ ਬਾਈ। ਤੇ ਲੈ ਵੀ ਅੱਗੇ ਹੋਰ ਟਰੈਕਟਰ ਕਿਹੜਾ ਦਿਖਾ ਦਈਏ ਫਿਰ? ਆਪਾਂ ਇੱਕ ਹੋਰ ਦਿਖਾ ਦਿੰਦੇ ਆ ਫੋਰ ਬਾਈ ਫੋਰ ਸਵਰਾਜ ਨੌ ਸੌ ਉਣਹੱਤਰ।
ਨੌ ਸੌ ਉਣੱਤਰ।
ਇਹ ਕਿੰਨਾ ਮਾਡਲ ਆ ਗਿਆ?
ਹਾਂਜੀ, ਇਹ ਵੀ ਇਹ ਵੀ ਦੋ ਹਜ਼ਾਰ ਬਾਈ ਮਾਡਲ ਆ ਜੀ।
ਦੋ ਹਜ਼ਾਰ ਬਾਈ ਮਾਡਲ।
ਹਾਂਜੀ, ਇਹ ਵੀ ਫਸਟ ਪਾਰਟੀ ਦਾ ਜੀ।
ਹਾਂਜੀ ਵੀਰੇ।
ਇਹ ਪੰਜ ਸੌ ਕੁਛ ਘੰਟੇ ਚੱਲਿਆ ਹੋਇਆ ਜੀ।
ਠੀਕ ਹੈ ਬਾਈ। ਠੀਕ ਹੈ ਵੀਰੇ। ਤੇ ਬਾਕੀ ਅਸੈਂਸਰੀ ਜਿਵੇਂ ਲੱਗੀ ਆ ਨਾਲ ਸਾਰੀ,
ਹਾਂਜੀ ਆ ਹਾਂਜੀ, ਵੇਟ ਬੂਟ ਸਾਰਾ ਕੁਛ ਇਹਦੇ ਨਾਲ ਆਈ ਜੀ।
ਵੇਟ ਵਗੈਰਾ ਲੱਗਿਆ ਹਨਾ।
ਹਾਂਜੀ, ਮੂਹਰੇ ਵੇਟ ਨੇ ਜੀ, ਮਗਰ ਵੇਟ ਆ, ਇਹ ਸਾਰਾ ਕੁਛ ਆਈ ਹੈ ਜੀ।
ਠੀਕ ਹੈ। ਕੀ ਰੇਟ ਦੇ ਵਿੱਚ?
ਇਹਦਾ ਸਵਾ ਦਸ ਲੱਖ ਰੁਪਈਆ ਜੀ।
ਸਵਾ ਦਸ ਲੱਖ ਰੁਪਈਆ।
ਹਾਂਜੀ
ਠੀਕ ਹੈ ਵੀਰੇ। ਤੇ ਅੱਗੇ ਆਪਾਂ ਟਰੈਕਟਰ ਦਿਖਾ ਦਿੰਦੇ ਆ ਵੀਰੇ, ਆਹ ਨੀਲਾ ਅੱਠ ਸੌ ਪਚਵੰਜਾ।
ਹਾਂਜੀ, ਇਹ ਪੂਰਾ ਦੋ ਹਜ਼ਾਰ ਮਾਡਲ ਆ ਜੀ। ਇਹ ਕਿਰਲੋਸਕਰ ਇੰਜਣ ਚ ਹੈ ਵੀਰ ਜੀ।
ਠੀਕ ਹੈ ਬਾਈ। ਇਹ ਕਿਰਲੋਸਕਰ ਇੰਜਨ ਦੇ ਵਿੱਚ ਆ ਗਿਆ।
ਹਾਂਜੀ ਹਾਂਜੀ ਹਾਂਜੀ, ਚੌਕੜਾ ਨਵਾਂ ਜੀ।
ਟਾਇਰ ਚੌਕੜਾ ਨਵਾਂ ਆ ਗਿਆ ਟਾਇਰਾਂ ਦਾ,
ਇਹ ਚੌਦਾਂ ਵਾਲੇ ਟਾਇਰ ਆ, ਊਂ ਤੇਰਾਂ ਵਾਲੇ ਆਉਂਦੇ ਆ, ਇਹਦੇ ਚੌਦਾਂ ਵਾਲੇ ਪਾਏ ਹੋਏ ਆ ਜੀ।
ਚੌਦਾਂ ਵਾਲੇ ਪਏ ਵੇ।
ਹਾਂ, ਚੌਦਾਂ ਵਾਲੇ ਪਏ ਹੋਏ ਆ ਜੀ।
ਤੇ ਕਿੰਨੇ ਦਾ ਹੋ ਜੂਗਾ ਟਰੈਕਟਰ ਵੀਰੇ?
ਇਹ ਆ ਦੋ ਲੱਖ ਸੱਤਰ ਹਜ਼ਾਰ ਰੁਪਈਏ ਦਾ ਜੀ।
ਦੋ ਲੱਖ ਤੇ ਸੱਤਰ ਹਜ਼ਾਰ ਡਿਮਾਂਡ ਆ ਇਹਦੀ।
ਹਾਂਜੀ, ਡਿਮਾਂਡ ਆ ਜੀ।
ਠੀਕ ਹੈ ਵੀਰੇ। ਅੱਗੇ ਟਰੈਕਟਰ ਕਿਹੜਾ ਦਿਖਾਈਏ ਫਿਰ? ਉਨਾਹਠ ਗਿਆਰਾਂ ਆ ਜਾ, ਮਾੜਾ ਜਿਹਾ ਘੁਮਾ ਦੇ।
ਬਸ ਉਨਾਹਠ ਗਿਆਰਾਂ ਮੰਨੀ ਹੋ ਜਾਈ।
ਬਾਕੀ ਜਿਹੜੇ ਟਰੈਕਟਰ ਦੇ ਨਾਲ ਸਮਾਨ ਆਉਂਦਾ, ਜਿਵੇਂ ਮਾੜਾ ਜਿਹਾ ਇੱਧਰ ਮਾਰਦੇ ਨਿਗਾਹ ਹਨਾ, ਡੰਡਾ ਡਰਾਵਲ
ਹਾਂਜੀ, ਡੰਡਾ। ਹਾਂਜੀ, ਇਹ ਸਾਰਾ ਕੁਝ ਨਾਲ ਹੋਊ, ਸਾਰੇ ਟਰੈਕਟਰਾਂ ਦਾ ਹੋਊ ਜੀ।
ਮਿਲੂਗਾ, ਡੰਡਾ ਡਰਾਵਲ ਰੱਖਣਾ ਨਹੀਂ ਹੈਗਾ ਆਪਾਂ ਨੇ।
ਹਾਂਜੀ, ਸਾਰੇ ਟਰੈਕਟਰਾਂ। ਨਹੀਂ ਨਹੀਂ, ਸਾਰੇ ਟਰੈਕਟਰਾਂ ਦਾ ਵੀਰੇ ਵਿੱਚ ਹੋਊਗਾ, ਜਿਹਦੇ ਜਿਹਦੇ ਨਾਲ ਆ ਉਵੇਂ ਸਾਰਿਆਂ ਦੇ ਵਿੱਚ ਹੀ ਹੋਊਗਾ ਜੀ।
ਠੀਕ ਹੈ ਬਾਈ, ਠੀਕ ਹੈ, ਸਮਾਨ ਸਾਰਾ ਨਾਲ ਮਿਲੂਗਾ। ਆਹ ਤੁਹਾਨੂੰ ਟਰੈਕਟਰ ਦਿਖਾ ਦਿੰਦਾ ਮੈਂ ਐਚ ਐਮ ਟੀ ਉਨਾਹਠ ਗਿਆਰਾਂ,
ਹਾਂਜੀ, ਇਹ ਉੱਨੀ ਸੌ ਉਨਾਨਵੇਂ ਮਾਡਲ ਆ ਜੀ।
ਉੱਨੀ ਸੌ ਉਨਾਨਵੇਂ ਮਾਡਲ ਹੈ। ਬਾਡੀ ਦਿਖਾ ਦੇ, ਸੁੱਕਾ ਪਿਆ ਟਰੈਕਟਰ ਹਨਾ,
ਹਾਂਜੀ, ਸੁੱਕਾ ਪਿਆ, ਸਾਰਾ ਓਰੀਜਨਲ ਆ ਜੀ, ਪ੍ਰੈਸ਼ਰ ਸਟੀਅਰਿੰਗ ਹੋਇਆ ਹੋਇਆ ਟਰੈਕਟਰ ਜੀ।
ਪਾਵਰ ਸਟੀਅਰਿੰਗ ਹੈ ਹਨਾ।
ਹਾਂਜੀ, ਅੱਧੇ ਟਾਇਰ ਆ ਜੀ ਇਹਦੇ।
ਠੀਕ ਹੈ ਵੀਰੇ। ਤੇ ਰੇਟ ਵੀਰੇ?
ਹਾਂਜੀ, ਇਹਦਾ ਦੋ ਲੱਖ ਰੁਪਏ ਡਿਮਾਂਡ ਆ ਜੀ।
ਦੋ ਲੱਖ ਰੁਪਏ ਡਿਮਾਂਡ ਹੈ।
ਹਾਂਜੀ
ਠੀਕ ਹੈ ਬਾਈ। ਤੇ ਆ ਜਾ ਬਾਈ, ਗਾਹਾਂ ਲੰਘਿਆ। ਅੱਗੇ ਤੁਹਾਨੂੰ ਦਿਖਾ ਦਿੰਦਾ ਮੈਂ ਟਰੈਕਟਰ ਸੋਨਾਲੀਕਾ ਡੀ I ਸੱਠ ਆਰ ਐਕਸ।
ਹਾਂਜੀ, ਇਹ ਦੋ ਹਜ਼ਾਰ ਬਾਈ ਮਾਡਲ ਆ, ਥ੍ਰੀ ਸਪੀਡ ਜੀ, ਚੇਂਜਰ ਵਾਲਾ।
ਇਹ ਕਿੰਨਾ ਮਾਡਲ ਆ ਗਿਆ ਵੀਰੇ? ਠੀਕ ਹੈ ਵੀਰੇ।
ਹਾਂਜੀ, ਇਹ ਛੇ ਸੌ ਘੰਟਾ ਚੱਲਿਆ ਹੋਇਆ ਜੀ ਟਰੈਕਟਰ।
ਠੀਕ ਹੈ,
ਹਾਂਜੀ, ਇਹਦਾ ਸਵਾ ਸੱਤ ਲੱਖ ਰੁਪਏ ਡਿਮਾਂਡ ਕਰਦੇ ਆ ਜੀ। ਇਹ ਵੀ ਪਹਿਲੇ ਘਰ ਦਾ ਟਰੈਕਟਰ ਆ ਜੀ।
ਠੀਕ ਹੈ, ਪਹਿਲੇ ਕਰਦਾ ਹੈਗਾ। ਸੱਤ ਲੱਖ ਦੇ ਪੱਚੀ ਹਜ਼ਾਰ ਡਿਮਾਂਡ ਹੈ।
ਹਾਂਜੀ,
ਆ ਪ੍ਰੀਤ ਵੀਰੇ?
ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਠੀਕ ਹੈ।
ਇਹ ਵੀ ਫਸਟ ਪਾਰਟੀ ਦਾ ਟਰੈਕਟਰ ਆ ਜੀ।
ਹੂੰ
ਅੱਠ ਸੌ ਘੰਟਾ ਚੱਲਿਆ ਹੋਇਆ ਜੀ। ਇਹਦਾ ਸਾਢੇ ਚਾਰ ਲੱਖ ਰੁਪਏ ਡਿਮਾਂਡ ਆ ਵੀਰੇ।
ਠੀਕ ਹੈ, ਸਾਢੇ ਚਾਰ ਲੱਖ ਰੁਪਈਆ।
ਹਾਂਜੀ
ਠੀਕ ਹੈ ਵੀਰੇ। ਅੱਗੇ ਆ ਗਿਆ ਸਵਰਾਜ ਸੱਤ ਸੌ ਚੁਤਾਲੀ।
ਹਾਂਜੀ, ਇਹ ਵੀ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਹੂੰ
ਇਹ ਵੀ ਫਸਟ ਪਾਰਟੀ ਦਾ ਟਰੈਕਟਰ ਆ ਜੀ।
ਠੀਕ ਹੈ ਵੀਰੇ।
ਇਹਦਾ ਛੇ ਲੱਖ ਰੁਪਏ ਡਿਮਾਂਡ ਆ ਜੀ।
ਛੇ ਲੱਖ ਰੁਪਈਆ,
ਹਾਂਜੀ, ਇਹ ਛੇ ਸੌ ਕੁਛ ਘੰਟੇ ਚੱਲਿਆ ਜੀ, ਪੱਚੀ ਆ ਪਤਾ ਨਹੀਂ ਪੈਂਤੀ ਆ, ਇੱਥੇ ਕਿ ਚੱਲਿਆ ਹੋਇਆ ਜੀ ਇਹ।
ਛੇ ਸੌ ਕੁਛ ਘੰਟੇ। ਠੀਕ ਹੈ, ਠੀਕ ਹੈ, ਠੀਕ ਹੈ। ਤੇ ਅੱਗੇ ਬਾਈ?
ਇਹ ਦੋ ਹਜ਼ਾਰ ਬਾਈ ਮਾਡਲ ਆ ਜੀ।
ਜੀ
ਇਹ ਵੀ ਥ੍ਰੀ ਸਪੀਡ ਆ, ਚੇਂਜਰ ਵਾਲਾ ਜੀ।
ਜੀ
ਇਹ ਹਜ਼ਾਰ ਘੰਟਾ ਚੱਲਿਆ ਜੀ। ਇਹ ਵੀ ਫਸਟ ਪਾਰਟੀ ਦਾ, ਪੰਜਾਬ ਨੰਬਰ ਹੀ ਆ ਸਾਰੇ ਟਰੈਕਟਰ ਆਪਣੇ ਕੋਲ ਉੱਦਾਂ।
ਠੀਕ ਹੈ ਵੀਰੇ।
ਇਹਦਾ ਵੀ ਸਵਾ ਸੱਤ ਲੱਖ ਰੁਪਏ ਡਿਮਾਂਡ ਆ ਜੀ।
ਸੱਤ ਲੱਖ ਤੇ ਪੱਚੀ ਹਜ਼ਾਰ ਇਹਦੀ ਕੀਮਤ ਆ ਬਾਈ। ਬੈਂਪਰ ਹਨਾ ਸਾਰਾ ਜਿਵੇਂ ਲੱਗਿਆ ਸੈਂਸਰੀ ਉਹ ਵੀ ਮਿਲ ਜੂਗਾ।
ਹਾਂਜੀ ਹਾਂਜੀ, ਉਹ ਉਵੇਂ ਆ। ਹਾਂਜੀ,
ਤੇ ਅੱਗੇ ਆ ਗਿਆ ਅਰਜਨ।
ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਠੀਕ ਹੈ ਵੀਰੇ।
ਸਾਈਡ ਗੇਅਰ ਆ ਜੀ।
ਠੀਕ ਹੈ,
ਤੇ ਇਹ ਵੀ ਫਸਟ ਪਾਰਟੀ ਦਾ ਟਰੈਕਟਰ ਆ ਜੀ।
ਫਸਟ ਪਾਰਟੀ ਦਾ।
ਹਾਂਜੀ, ਇਹ ਤਿੰਨ ਲੱਖ ਪਝੱਤਰ ਹਜ਼ਾਰ ਦੀ ਡਿਮਾਂਡ ਆ ਇਹਦੀ।
ਹਾਂ, ਤਿੰਨ ਲੱਖ ਤੇ ਪਝੱਤਰ ਹਜ਼ਾਰ ਰੁਪਈਆ।
ਹਾਂਜੀ, ਇਹਦੀ ਡਿਮਾਂਡ ਆ ਜੀ।
ਠੀਕ ਹੈ ਵੀਰੇ। ਅੱਗੇ ਆ ਗਿਆ ਮੈਸੀ ਪਚਾਨਵੇਂ ਸੌ।
ਹਾਂਜੀ, ਇਹ ਦੋ ਹਜ਼ਾਰ ਸੋਲਾਂ ਮਾਡਲ ਜੀ।
ਠੀਕ ਹੈ ਵੀਰੇ।
ਇਹ ਵੀ ਫਸਟ ਪਾਰਟੀ ਦਾ ਜੀ।
ਅੱਛਾ,
ਤੇ ਇਹਦਾ ਪੰਜ ਲੱਖ ਰੁਪਏ ਡਿਮਾਂਡ ਆ ਜੀ।
ਪੰਜ ਲੱਖ ਰੁਪਈਆ।
ਹਾਂਜੀ, ਆ ਟਾਇਰ ਟੂਰ ਇਹ।
ਠੀਕ ਹੈ ਵੀਰੇ। ਟਾਇਰ ਨਵੇਂ ਪਏ ਆ ਹਨਾ।
ਹਾਂਜੀ, ਨਵੇਂ ਟਾਇਰ ਨੇ ਜੀ।
ਠੀਕ ਹੈ ਬਾਈ। ਬਾਕੀ ਜਿਵੇਂ ਆਹ ਡਿੱਕ ਵਗੈਰਾ ਲੱਗਿਆ ਨਾਲ ਸਾਰਾ ਛੇ ਮਿਲ ਜੂਗਾ।
ਹਾਂਜੀ ਵੀਰੇ, ਸਾਰਾ ਜੀ ਉਵੇਂ ਸਾਰਾ ਹੀ ਦੇਣਾ ਜੀ। ਹਾਂਜੀ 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 ਹਾਂਜੀ
ਤੇ ਡਿਮਾਂਡ ਬੋਲਤੀ ਆਪਾਂ ਨੇ ਪੰਜ ਲੱਖ ਰੁਪਈਆ।
ਹਾਂਜੀ, ਇਹਦਾ ਪੰਜ ਲੱਖ ਰੁਪਏ ਡਿਮਾਂਡ ਹੈ। ਹਾਂਜੀ, ਪੰਜ ਲੱਖ ਰੁਪਏ।
ਠੀਕ ਹੈ ਵੀਰੇ। ਇਹ ਅੱਗੇ ਦਿਖਾ ਦਿੰਦੇ ਹਾਂ ਤੁਹਾਨੂੰ ਟਰੈਕਟਰ ਮਹਿੰਦਰਾ ਆ ਗਿਆ ਵੀਰੇ ਪੰਜ ਸੌ ਪਚਾਸੀ।
ਇਹ ਪੰਜ ਸੌ ਪਚਾਸੀ ਉੱਨੀ, ਇਹ ਨੜਿਨਵੇਂ ਮਾਡਲ ਆ ਜੀ।
ਠੀਕ ਹੈ ਬਾਈ।
ਇਹ ਸੋਲਾਂ ਵਾਲੇ ਟਾਇਰਾਂ 'ਚ ਆ ਵੀਰ ਜੀ।
ਅੱਛਾ, ਸੋਲਾਂ ਦੇ ਟਾਇਰਾਂ ਦੇ ਵਿੱਚ ਆ ਗਿਆ, ਟਾਇਰ ਨਵੇਂ ਆ ਗਏ ਨਾ।
ਹਾਂਜੀ, ਇਹ ਹਾਂਜੀ ਨਵੇਂ ਟਾਇਰ ਨੇ ਜੀ। ਇਹਦਾ ਢਾਈ ਲੱਖ ਰੁਪਏ ਡਿਮਾਂਡ ਆ ਜੀ।
ਠੀਕ ਹੈ ਬਾਈ। ਠੀਕ ਹੈ, ਦੋ ਲੱਖ ਤੇ ਪੰਜਾਹ ਹਜ਼ਾਰ ਰੁਪਏ ਵੀਰੇ ਇਹਦੀ ਕੀਮਤ ਹੈ।
ਤੇ ਅੱਗੇ ਫਿਰ ਦਿਖਾ ਦਈਏ ਜੌਂਡੀਅਰ ਬਵੰਜਾ ਦਸ, ਦਿਖਾਤਾ ਆਪਾਂ ਨੇ ਹਨਾ।
ਹਾਂਜੀ, ਇਹ ਦਿਖਾਤਾ ਜੀ ਆਪਾਂ। ਹਾਂਜੀ
ਤੇ ਆਹ ਟਰੈਕਟਰ ਆ ਗਿਆ ਸੋਨਾਲੀਕਾ,
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਇਹ ਆਰ ਐਕਸ ਆ ਗਿਆ ਸੱਤ ਸੌ ਪੰਜਾਹ ਹਨਾ ਵੀਰੇ?
ਹਾਂਜੀ, ਸੱਤ ਸੌ, ਹਾਂਜੀ, ਸੱਤ ਸੌ ਪੰਜਾਹ।
ਹਾਂ, ਠੀਕ ਆ ਵੀਰੇ।
ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ। ਇਹਦਾ ਤਿੰਨ ਲੱਖ ਅੱਸੀ ਹਜ਼ਾਰ ਰੁਪਏ ਡਿਮਾਂਡ ਆ ਜੀ।
ਤਿੰਨ ਲੱਖ ਤੇ ਅੱਸੀ ਹਜ਼ਾਰ।
ਹਾਂਜੀ, ਇਹ ਵੀ ਪਹਿਲੇ ਘਰ ਦਾ ਟਰੈਕਟਰ ਆ ਜੀ।
ਅੱਛਾ, ਫਸਟ ਪਾਰਟੀ ਦਾ ਇਹ ਵੀ।
ਹਾਂਜੀ, ਫਸਟ ਪਾਰਟੀ ਦਾ ਜੀ।
ਜਿੰਨੇ ਟਰੈਕਟਰ ਮਿਲਣਗੇ ਚੰਗੇ ਮਿਲਣਗੇ ਬਾਈ ਕੋਲੋਂ ਹਨਾ।
ਹਾਂਜੀ, ਚੰਗੇ ਮਿਲਣਗੇ ਜੀ।
ਠੀਕ ਹੈ ਬਾਈ। ਤੇ ਅੱਗੇ ਆਪਾਂ ਦਿਖਾ ਦਈਏ ਪ੍ਰੀਤ
ਹਾਂਜੀ, ਪ੍ਰੀਤ ਦਿਖਾ ਦਿਓ ਜੀ। ਇਹ ਦੋ ਹਜ਼ਾਰ ਇੱਕੀ ਮਾਡਲ ਆ ਜੀ।
ਦੋ ਹਜ਼ਾਰ ਇੱਕੀ ਮਾਡਲ, ਤੇ ਰੇਟ ਵੀਰੇ ਸਾਢੇ ਚਾਰ ਲੱਖ ਰੁਪਈਆ।
ਹਾਂਜੀ, ਇਹ ਸਾਢੇ ਚਾਰ ਲੱਖ ਰੁਪਈਆ ਜੀ। ਹਾਂਜੀ,
ਤੇ ਆਹ ਟਰੈਕਟਰ
ਇਹ ਦੋ ਹਜ਼ਾਰ ਬਾਰਾਂ ਮਾਡਲ ਆ ਜੀ, ਸੱਠ ਵਾਲਾ।
ਸੱਠ ਵਾਲਾ,
ਹਾਂਜੀ, ਇਹਦੇ ਨਾਲ ਦੇ ਅੱਸੀ ਪੈਸੇ ਟਾਇਰ ਆ ਜੀ, ਨਾਲ ਦੇ ਟਾਇਰਾਂ 'ਚ ਆ ਜੀ।
ਅੱਛਾ ਨਾਲ ਦੇ ਟਾਇਰ ਆ ਗਏ ਇਹਦੇ। ਠੀਕ ਹੈ ਵੀਰੇ।
ਹਾਂ, ਇਹਦਾ ਸਵਾ ਚਾਰ ਲੱਖ ਰੁਪਈਆ ਡਿਮਾਂਡ ਆ।
ਚਾਰ ਲੱਖ ਤੇ ਪੱਚੀ ਹਜ਼ਾਰ ਰੁਪਈਆ ਦੀ ਕੀਮਤ ਆ ਗਈ ਹੈ ਨਾ।
ਹਾਂਜੀ
ਠੀਕ ਹੈ ਵੀਰੇ। ਤੇ ਆਹ ਮੈਸੀ ਵੀਰੇ,
ਹਾਂਜੀ, ਇਹ ਵੀ ਇਹ ਲੋਕਲ ਨੰਬਰ ਆ ਜੀ ਆਪਣਾ, ਫਸਟ ਪਾਰਟੀ ਦਾ ਜੀ।
ਅੱਛਾ ਮਾਡਲ ਕਿੰਨਾ ਆ ਗਿਆ ਇਹ?
ਦੋ ਹਜ਼ਾਰ ਦੋ ਹਜ਼ਾਰ ਸੱਤ ਮਾਡਲ ਆ ਜੀ।
ਦੋ ਹਜ਼ਾਰ ਸੱਤ ਮਾਡਲ, ਟਾਇਰ ਨਵੇਂ ਆ ਗਏ।
ਹਾਂਜੀ, ਇਹਦਾ ਦੋ ਲੱਖ ਨੱਬੇ ਹਜ਼ਾਰ ਰੁਪਏ ਡਿਮਾਂਡ ਆ ਜੀ।
ਠੀਕ ਹੈ ਵੀਰੇ। ਦੋ ਲੱਖ ਤੇ ਨੱਬੇ ਹਜ਼ਾਰ ਇਹਦੀ ਕੀਮਤ ਆ ਗਈ ਮਿੱਤਰੋ।
ਨੱਬੇ। ਸਾਰਾ ਓਰੀਜਨਲ ਟਰੈਕਟਰ ਹੋਣਗੇ ਜੀ, ਕੋਈ ਐ ਨਹੀਂ ਹੋਊਗਾ ਰੰਗ ਵਾਲਾ ਟਰੈਕਟਰ ਹੋਊਗਾ ਹਨਾ।
ਠੀਕ ਹੈ। ਬਾਕੀ ਜੇ ਕੋਈ ਕੀਤੀ ਹੋਊਗੀ ਤਾਂ ਉਹਨੇ ਗੱਲ ਦੱਸ ਕੇ ਦੇਣੀ ਹੈ।
ਦੱਸ ਕੇ ਦੇਵਾਂਗੇ ਵੀਰ ਜੀ, ਬਿਲਕੁਲ ਜੀ, ਦੱਸ ਕੇ ਦੇਵਾਂਗੇ ਜੀ।
ਠੀਕ ਠੀਕ ਹੈ ਬਾਈ। ਆਹ ਫੋਰ ਸੱਤੀ ਸੌ ਫਿਰ।
ਇਹ ਉੱਨੀ ਸੌ ਪਚਾਨਵੇਂ ਮਾਡਲ ਆ ਜੀ।
ਠੀਕ ਹੈ ਵੀਰੇ।
ਇਹਦਾ ਦੋ ਲੱਖ ਇੱਕ ਸੌਰੀ ਇੱਕ ਲੱਖ ਪੈਂਹਠ ਹਜ਼ਾਰ ਰੁਪਈਏ ਦਾ ਜੀ ਇਹ।
ਇੱਕ ਲੱਖ ਤੇ ਪੈਂਹਠ ਹਜ਼ਾਰ ਰੁਪਏ ਦੀ ਕੀਮਤ ਹੈਗੀ।
ਹਾਂਜੀ, ਕੀਮਤ ਆ ਜੀ।
ਠੀਕ ਹੈ ਵੀਰੇ।
ਟਾਇਰ ਇਹਦੇ ਵੀ ਨਵੇਂ ਆ ਵਰਗੇ ਆ ਜੀ।
ਟਾਇਰ ਨਵੇਂ ਵਰਗੇ ਪਏ ਆ।
ਹਾਂਜੀ
ਠੀਕ ਹੈ। ਤੇ ਇਹ ਵੀ ਨੰਬਰ ਪੰਜਾਬ ਹੀ ਹੈ?
ਹਾਂਜੀ, ਪੰਜਾਬ ਨੰਬਰ ਜੀ, ਪੰਜਾਬ ਨੰਬਰ ਜੀ।
ਪੰਜਾਬ 'ਚ। ਠੀਕ ਹੈ। ਟਾਇਰ ਜੇਕੇ ਦੇ ਫਰੰਟ ਆ ਗਏ ਨਾ।
ਹਾਂਜੀ
ਇੱਕ ਪੈਂਹਠ ਕੀਮਤ ਆ ਗਈ। ਤੇ ਆਹ ਪਾਵਰ ਟਰੈਕ।
ਹਾਂਜੀ, ਇਹ ਚਾਰ ਸੌ ਚੌਂਤੀ I D S plus ਜੀ।
ਹਾਂਜੀ,
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ।
ਠੀਕ ਹੈ ਵੀਰੇ।
ਇਹ ਤਿੰਨ ਲੱਖ ਰੁਪਈਏ ਦਾ ਜੀ।
ਤਿੰਨ ਲੱਖ ਰੁਪਏ ਦਾ।
ਹਾਂਜੀ
ਠੀਕ ਹੈ ਵੀਰੇ। ਤੇ ਆਹ ਨਿਊ ਹੋਲੈਂਡ ਬੱਤੀ ਤੀਹ।
ਹਾਂਜੀ, ਇਹ ਦੋ ਹਜ਼ਾਰ ਦਸ ਮਾਡਲ ਆ ਜੀ।
ਠੀਕ ਹੈ।
ਇਹਦੇ ਟਾਇਰ ਅੱਧੇ ਆ ਜੀ, ਚੌਕੜਾ।
ਠੀਕ ਹੈ ਵੀਰੇ।
ਇਹ ਇੱਕ ਲੱਖ ਅੱਸੀ ਹਜ਼ਾਰ ਰੁਪਈਏ ਦਾ ਜੀ।
ਇੱਕ ਲੱਖ ਅੱਸੀ ਹਜ਼ਾਰ ਦਾ।
ਹਾਂਜੀ
ਠੀਕ ਹੈ ਵੀਰੇ। ਤੇ ਅਰਜਨ ਪੰਜ ਸੌ ਪਚਵੰਜਾ,
ਹਾਂਜੀ, ਇਹ ਦੋ ਹਜ਼ਾਰ ਤੇਰਾਂ ਮਾਡਲ ਆ ਜੀ।
ਦੋ ਹਜ਼ਾਰ ਤੇਰਾਂ ਮਾਡਲ,
ਹਾਂਜੀ, ਸਾਈਡ ਗੇਅਰ ਆ, ਸੈਂਟਰ ਗੇਅਰ ਆ, ਸੈਂਟਰ ਪਾ।
ਸੈਂਟਰ ਗੇਅਰ ਆ ਗਿਆ। ਠੀਕ ਹੈ ਵੀਰੇ।
ਹਾਂਜੀ, ਇਹਦਾ ਤਿੰਨ ਲੱਖ ਪਝੱਤਰ ਹਜ਼ਾਰ ਰੁਪਏ ਡਿਮਾਂਡ ਆ ਜੀ ਆਪਣੀ।
ਤਿੰਨ ਲੱਖ ਤੇ ਪਝੱਤਰ ਹਜ਼ਾਰ ਡਿਮਾਂਡ ਆ ਗਈ। ਬਾਕੀ ਜਿਵੇਂ ਅਸੈਸਰੀ ਕਹਿੰਦਾ ਬਾਈ ਨਾਲ ਡੰਡਾ ਡਰਾਈਵਰ ਸਾਰਾ ਛਾਤਰੀ।
ਹਾਂਜੀ, ਸਾਰੇ ਟਰੈਕਟਰਾਂ ਦੇ ਵਿੱਚ ਡੰਡਾ ਡਰਾਈਵਰ ਸਾਰਿਆਂ ਦੇ ਨਾਲ ਹੋਣਗੇ ਜੀ।
ਠੀਕ ਹੈ, ਠੀਕ ਹੈ। ਤੇ ਯੋਤ ਵੀਰੇ, ਜੇ ਕਿਸੇ ਨੇ ਇਕੱਲਾ ਟਰੈਕਟਰ ਵੇਚਣਾ ਹੀ ਹੈ, ਉਹ ਵੀ ਆਪਣੇ ਨਾਲ ਸੰਪਰਕ ਕਰ ਸਕਦਾ।
ਹਾਂਜੀ ਹਾਂਜੀ, ਉਹ ਮੈਨੂੰ WhatsApp 'ਤੇ ਫੋਟੋਆਂ ਪਾ ਦੇਣ, ਇੱਕ ਇੱਕ ਆਪਣਾ ਇੱਕ ਹੀ ਨੰਬਰ ਚੱਲਦਾ ਜੀ, ਉਹਦੇ ਨਾਲ ਮਾਡਲ ਤੇ ਰੇਟ ਜ਼ਰੂਰ ਨਾਲ ਲਿਖ ਕੇ ਪਾ ਦੇਣ ਜੀ।
ਠੀਕ ਹੈ ਵੀਰੇ। ਹਾਂ, ਤੇ ਬਾਕੀ ਜੇ ਬਾਈ ਤੋਂ ਸਿੱਧਾ ਖਰੀਦਣਾ ਤਾਂ ਸਿੱਧਾ, ਜੇ ਕੋਈ ਵਿੱਚ ਕਟਾ ਕੇ ਉਹ ਕਰਨਾ ਤਾਂ ਵਿੱਚ ਵੀ ਬਾਈ ਕੱਟ ਲਊ।
ਹਾਂਜੀ ਹਾਂ ਹਾਂਜੀ
ਬਾਕੀ ਜੇ ਕੋਈ ਲੋਨ ਵਗੈਰਾ ਦੀ ਕੋਈ ਸੁਵਿਧਾ ਹੈਗੀ ਹੈ?
ਹਾਂਜੀ ਵੀਰੇ, ਲੋਨ ਦੀ ਸੁਵਿਧਾ ਹੈਗੀ ਆ ਜੀ।
ਠੀਕ ਹੈ ਵੀਰੇ।
ਉਹ 'ਚ ਸਿਬਲ ਸਹੀ ਹੋਣਾ ਚਾਹੀਦਾ ਵੀਰ ਜੀ, ਫਿਰ ਹੋ ਜਾਂਦਾ ਵਾ।
ਠੀਕ ਹੈ, ਠੀਕ ਹੈ। ਤੇ ਇੱਕ ਵਾਰ ਲੋਕੇਸ਼ਨ ਬਾਈ ਜੋਤ ਦੁਬਾਰਾ ਫੇਰ ਬੋਲ ਦੇ।
ਆਪਣਾ ਪਿੰਡ ਹੈਗਾ ਜੀ ਕਲਸੀਆਂ, ਜ਼ਿਲ੍ਹਾ ਲੁਧਿਆਣਾ, ਤਹਿਸੀਲ ਰਾਏਕੋਟ ਜੀ। ਇਹ ਮਲੇਰਕੋਟਲਾ ਰੋਡ 'ਤੇ ਕਲਸੀਆਂ ਪਿੰਡ ਆ ਜਾਂਦਾ ਆਪਣਾ।
ਠੀਕ ਹੈ।
ਤੇ ਰਾਏਕੋਟ ਤੋਂ ਪੰਜ ਕਿਲੋਮੀਟਰ ਬਾਈ ਦਾ ਪਿੰਡ ਹੈ। ਤੇ ਬਾਕੀ ਘਰ ਦੇ ਵਿੱਚ ਹੀ ਸਾਰਾ ਹਨਾ ਬਾਈ ਨੇ ਸਮਾਨ ਖੜਾ ਕੇ ਰੱਖਿਆ ਹੈ। ਤੇ ਬਾਕੀ ਇੰਨੀ ਕੁ ਤਸੱਲੀ ਆ ਵੀ ਇੰਜਨ ਗੇਅਰ ਦਾ ਟਰੈਕਟਰ ਤੇ ਕਾਪੀ ਕਾਗਜ਼ ਦਾ ਬਾਈ ਸਾਰੇ ਟਰੈਕਟਰ ਚੰਗੇ ਲੈਂਦਾ ਬਾਈ, ਐ ਨਹੀਂ ਹੈਗਾ ਕੋਈ ਟੁੱਟ ਭੱਜ ਵਾਲਾ ਲੈ ਲੂ, ਉਹ ਨਹੀਂ ਹੈਗਾ ਵੀ ਚੰਗੇ ਟਰੈਕਟਰ ਮਿਲਣਗੇ ਬਾਈ ਕੋਲੋਂ।
ਚੰਗਾ ਹੋ, ਹਾਂਜੀ। ਹਾਂ, ਉਹ ਨਹੀਂ ਹੈਗਾ ਜੀ। ਹਾਂ, ਚੰਗਾ ਟਰੈਕਟਰ।
ਤੇ ਪਹਿਲਾਂ ਵੀਡੀਓ ਵੀ ਬਣਾਈਆਂ ਨੇ ਆਪਾਂ ਬਾਈ ਦੀਆਂ, ਤੇ ਵੀਡੀਓ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ ਹੈਗਾ ਤੇ ਵੀਡੀਓ ਸ਼ੇਅਰ ਕੀਤੀ ਜਾਂਦੇ। ਆਹ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਘਰ ਤੱਕ ਹਰੇਕ ਘਰ ਤੱਕ ਵੀਡੀਓ ਪਹੁੰਚਣੀ ਚਾਹੀਦੀ ਹੈ। ਸੋ ਪੇਜ ਫੋਲੋ ਜ਼ਰੂਰ ਕਰਿਓ। ਧੰਨਵਾਦ ਵੀਰੇ ਜੀ।
ਧੰਨਵਾਦ ਵੀਰ ਜੀ, ਧੰਨਵਾਦ।
ਇੱਕ ਵਾਰ ਨੰਬਰ ਰਹਿ ਗਿਆ ਆਪਣਾ, ਨੰਬਰ ਜ਼ਰੂਰ ਬੋਲ ਦਿਓ।
ਹਾਂਜੀ, ਅਠਾਨਵੇਂ ਇੱਕ ਛਪੰਜਾ ਜੀ ਪਚਵੰਜਾ ਅੱਠ ਸੌ ਤੇਰਾਂ।
ਠੀਕ ਹੈ, ਬਾਕੀ ਡਿਸਪਲੇ ਤੇ ਚੱਲੀ ਜਾਂਦਾ ਜੀ। ਧੰਨਵਾਦ।
ਧੰਨਵਾਦ ਜੀ।